ਕਣਕ ਦਾ ਵੱਧ ਤੋਂ ਵੱਧ ਝਾੜ 32-33 ਕੁਇੰਟਲ ਤੱਕ ਕਿਵੇਂ ਆਉਂਦਾ? ਕੋਈ ਵੀ ਯੂਨੀਵਰਸਿਟੀ ਜਾਂ ਫਿਰ ਕੋਈ ਬੀਜ ਬਣਾਉਣ ਵਾਲੀ ਫਰਮ ਆਪਣੀ ਕਣਕ ਦੀ ਕਿਸੇ ਕਿਸਮ ਦਾ ਵੱਧ ਤੋਂ ਵੱਧ ਝਾੜ ਜਾਂ ਪੋਟੈਂਸ਼ੀਅਲ ਯੀਲਡ 35 ਕੁਇੰਟਲ ਤੱਕ ਦੱਸਦੀ ਆ। ਜਿਵੇਂ ਆਪਾਂ DBW 327 ਦੇ ਝਾੜ ਦੇ ਬਾਰੇ ਗੱਲ ਕਰੀਏ ਜਾਂ PBW 872 ਦੇ ਝਾੜ ਦੇ ਬਾਰੇ ਗੱਲ ਕਰੀਏ, ਤਾਂ ਇਹਨਾਂ ਕਿਸਮਾਂ ਦਾ ਝਾੜ 35 ਕੁਇੰਟਲ ਦੇ ਲਗਭਗ ਦੱਸਿਆ ਜਾਂਦਾ ਪੋਟੈਂਸ਼ੀਅਲ ਯੀਲਡ। ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਿਸੇ ਵੀ ਕਿਸਮ ਦਾ ਜਿਹੜਾ ਝਾੜ ਆ ਪੋਟੈਂਸ਼ੀਅਲ ਯੀਲਡ ਦਾ 50% ਤੱਕ ਹੀ ਆਉਂਦਾ ਮਸਾਂ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜੇਕਰ ਮੌਸਮ ਅਨੁਕੂਲ ਹੋਵੇ ਤਾਂ ਕਣਕ ਦਾ ਜਿਹੜਾ ਝਾੜ ਹੈ 25-26 ਕੁਇੰਟਲ ਜਾਂ ਫਿਰ 27-28 ਕੁਇੰਟਲ ਤੱਕ ਹੀ ਆਉਂਦਾ। ਤਾਂ ਫਿਰ ਬਹੁਤ ਸਾਰੇ ਕਿਸਾਨਾਂ ਦੇ ਮਨ ਦੇ ਵਿੱਚ ਇਹ ਸਵਾਲ ਉੱਠਦਾ ਕਿ ਕਣਕ ਦਾ ਵੱਧ ਤੋਂ ਵੱਧ ਝਾੜ ਯੂਨੀਵਰਸਿਟੀ ਵਾਲੇ ਕਿਸ ਤਰ੍ਹਾਂ ਲੈਂਦੇ ਨੇ, ਇੰਨਾ ਝਾੜ ਦੇ ਵਿੱਚ ਫਰਕ ਕਿਵੇਂ ਆਉਂਦਾ, ਕਿੰਨੀ ਖਾਦ ਜਾਂ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਤਾਂ ਕਿ ਆਪਣਾ ਜਿਹੜਾ ਝਾੜ ਆ ਉਹ ਵੀ 35 ਕੁਇੰਟਲ ਦੇ ਲਗਭਗ ਆਵੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਸੇ ਯੂਨੀਵਰਸਿਟੀ ਦੇ ਵੱਲੋਂ ਜਾਂ ਕਿਸੇ ਬੀਜ ਬਣਾਉਣ ਵਾਲੀ ਫਰਮ ਦੇ ਵੱਲੋਂ ਕਣਕ ਦਾ ਵੱਧ ਤੋਂ ਵੱਧ ਝਾੜ ਕਿਸ ਤਰ੍ਹਾਂ ਲਿਆ ਜਾਂਦਾ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਕਿੰਨੀਆਂ ਖਾਦਾਂ ਪਾਈਆਂ ਜਾਂਦੀਆਂ ਨੇ। ਇਹ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਜੁੜੇ ਹੋ YouTube channel junction ਖੇਤੀਬਾੜੀ ਦੇ ਨਾਲ। ਜੋ ਕੋਈ ਕਿਸਾਨ ਨਵੇਂ ਚੈਨਲ ਦੇ ਨਾਲ ਜੁੜੇ ਨੇ, ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਆਨ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਅਪਡੇਟ ਜਿਹੜੀ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲੀ ਗੱਲ, ਕਿਸੇ ਵੀ ਕਿਸਮ ਦੇ ਝਾੜ ਦਾ ਜਿਹੜਾ ਸਿੱਧਾ ਸੰਬੰਧ ਹੁੰਦਾ ਮੌਸਮ ਦੇ ਨਾਲ ਹੁੰਦਾ। ਜੇਕਰ ਮੌਸਮ ਅਨੁਕੂਲ ਹੈ ਤਾਂ ਤਕਰੀਬਨ ਹਰ ਕਿਸਮ ਵਧੀਆ ਝਾੜ ਦੇ ਸਕਦੀ ਹੈ, ਘੱਟ ਖਾਦਾਂ ਦੇ ਨਾਲ, ਘੱਟ ਸਾਂਭ ਸੰਭਾਲ ਵੀ ਨਾਲ ਵੀ ਚੰਗਾ ਝਾੜ ਆ ਜਾਂਦਾ। ਪਰ ਵੱਧ ਤੋਂ ਵੱਧ ਝਾੜ ਲੈਣ ਦੇ ਲਈ ਜਾਂ ਪੋਟੈਂਸ਼ੀਅਲ ਯੀਲਡ ਲੈਣ ਦੇ ਲਈ ਸਭ ਤੋਂ ਪਹਿਲੀ ਸ਼ਰਤ ਹੈ ਬਿਜਾਈ ਦਾ ਸਮਾਂ। ਇਸ ਤਰੀਕੇ ਨਾਲ ਝਾੜ ਲੈਣ ਦੇ ਲਈ ਕਣਕ ਦੀ ਬਿਜਾਈ 25 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਕਰਨੀ ਪੈਂਦੀ ਹੈ। ਜੇਕਰ ਬਿਜਾਈ ਅਗੇਤੀ ਕਰਦੇ ਹਾਂ ਤਾਂ ਵੀ ਕਈ ਵਾਰੀ ਗਰਮੀ ਕਾਰਨ ਜਿਹੜਾ ਝਾੜ ਦਾ ਨੁਕਸਾਨ ਹੋ ਜਾਂਦਾ। ਜੇਕਰ ਬਿਜਾਈ ਆਪਾਂ 5 ਨਵੰਬਰ ਤੋਂ ਲੇਟ ਕਰਾਂਗੇ ਤਾਂ ਵੀ ਇਸ ਤਰੀਕੇ ਨਾਲ ਬਿਜਾਈ ਕਰਨ ਦੇ ਨਾਲ ਫਾਇਦੇ ਦੀ ਥਾਂ ਤੇ ਆਪਣਾ ਨੁਕਸਾਨ ਹੋ ਸਕਦਾ, ਝਾੜ ਆਪਣਾ ਘਟ ਵੀ ਸਕਦਾ। ਇਸ ਲਈ ਇਹ ਯਕੀਨੀ ਬਣਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਜੇ ਆਪਾਂ ਬਿਜਾਈ ਕਰਨੀ ਆ ਤਾਂ 25 ਅਕਤੂਬਰ ਤੋਂ ਲੈ ਕੇ 5 ਨਵੰਬਰ ਦੇ ਦਰਮਿਆਨ ਹੀ ਬਿਜਾਈ ਕੀਤੀ ਜਾਵੇ। ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਨੇ, ਪਰ ਹਫ਼ਤੇ 10 ਦਿਨ ਦੇ ਫਰਕ ਦੇ ਨਾਲ ਨੁਕਸਾਨ ਆਪਣਾ ਹੋ ਸਕਦਾ। ਤਾਂ ਪਹਿਲੀ ਸ਼ਰਤ ਪੂਰੀ ਹੋ ਗਈ। ਹੁਣ ਅਗਲੀ ਗੱਲ ਕਰਦੇ ਹਾਂ ਖਾਦਾਂ ਦੇ ਬਾਰੇ।
ਇਸ ਤਰੀਕੇ ਦੇ ਨਾਲ ਸਿਫਾਰਸ਼ ਕੀਤੀ ਖਾਦ ਦੀ ਮਾਤਰਾ ਦੇ ਨਾਲੋਂ 1.5 ਗੁਣਾ ਆਪਾਂ ਨੂੰ ਖਾਦ ਵਰਤਣੀ ਪਊਗੀ। ਜਿਵੇਂ ਯੂਨੀਵਰਸਿਟੀ ਦੇ ਵੱਲੋਂ ਨਾਈਟ੍ਰੋਜਨ ਖਾਦ ਦੀ ਆਮ ਹਾਲਤਾਂ ਦੇ ਵਿੱਚ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੈ 50 ਕਿਲੋ ਹੈ, ਇਸ ਤਰੀਕੇ ਨਾਲ ਆਪਾਂ ਨੂੰ 75 ਕਿਲੋ ਨਾਈਟ੍ਰੋਜਨ ਦੀ ਲੋੜ ਪੈਣੀ ਆ। ਆਮ ਹਾਲਤਾਂ ਦੇ ਵਿੱਚ ਨਾਈਟ੍ਰੋਜਨ ਦੇ ਵਾਸਤੇ ਆਪਾਂ 110 ਕਿਲੋ ਯੂਰੀਆ ਪਾਉਂਦੇ ਹਾਂ, ਤਾਂ ਫਿਰ ਆਪਾਂ ਨੂੰ ਜੇ ਇਸ ਤਰੀਕੇ ਨਾਲ ਵਰਤਣੀ ਹੈ ਤਾਂ 165 ਕਿਲੋ ਯੂਰੀਆ ਪਾਉਣਾ ਪਊਗਾ। ਦੂਜੀ ਫਾਸਫੋਰਸ ਦੀ ਖਾਦ ਦੀ ਲੋੜ ਹੁੰਦੀ ਆ। ਆਮ ਹਾਲਤਾਂ ਦੇ ਵਿੱਚ ਜਿਹੜੀ ਸਿਫਾਰਸ਼ ਹੈ 25 ਕਿਲੋ ਫਾਸਫੋਰਸ ਦੀ ਹੁੰਦੀ ਆ, ਜਿਹੜੀ ਕਿ 55 ਕਿਲੋ DAP ਤੋਂ ਪੂਰੀ ਹੋ ਜੂ। ਪਰ ਇਸ ਤਰੀਕੇ ਦੇ ਨਾਲ ਬੀਜੀ ਹੋਈ ਕਣਕ ਦੇ ਵਾਸਤੇ ਆਪਾਂ ਨੂੰ 1.5 ਗੁਣਾ ਵਧਾ ਕੇ 37.5 ਕਿਲੋ ਫਾਸਫੋਰਸ ਦੀ ਲੋੜ ਹੈ। ਇਹਦੇ ਵਾਸਤੇ ਆਪਾਂ ਨੂੰ 82 ਤੋਂ 83 ਕਿਲੋ DAP ਪਊਗਾ, ਮਤਲਬ 1.75 ਗੱਟੇ ਦੇ ਲਗਭਗ DAP ਦੇ ਪੈ ਜਾਣਗੇ ਕਿੱਲੇ 'ਚ। ਅਗਲੀ ਗੱਲ ਪੋਟਾਸ਼ ਦੀ ਆ ਜਾਂਦੀ ਹੈ। ਆਮ ਹਾਲਤਾਂ ਦੇ ਵਿੱਚ ਜੇਕਰ ਆਪਾਂ ਝੋਨੇ 'ਚ ਪੋਟਾਸ਼ ਪਾਈਏ ਤਾਂ ਕਣਕ ਦੇ ਵਿੱਚ ਪੋਟਾਸ਼ ਦੀ ਸਿਫਾਰਸ਼ ਨਹੀਂ ਕੀਤੀ ਜਾਂਦੀ, ਪਰ ਕੁਝ ਹਾਲਤਾਂ ਦੇ ਵਿੱਚ 20 ਕਿਲੋ ਮਿਊਰੇਟ ਆਫ ਪੋਟਾਸ਼ ਦੀ ਸਿਫਾਰਸ਼ ਕੀਤੀ ਜਾਂਦੀ ਆ। ਇੱਥੇ ਆਪਾਂ ਨੂੰ ਘੱਟ ਤੋਂ ਘੱਟ 30 ਕਿਲੋ ਪੋਟਾਸ਼ ਕਿੱਲੇ ਦੇ ਵਿੱਚ ਪਾਉਣਾ ਪਊਗਾ। ਇਸ ਲਈ ਆਪਾਂ ਨੂੰ ਇਹ ਪੋਟਾਸ਼ ਪਾਉਣੀ ਵੀ ਜ਼ਰੂਰੀ ਹੈ, ਕਿਉਂਕਿ ਜ਼ਿਆਦਾ ਮਾਤਰਾ ਦੇ ਵਿੱਚ ਜਦੋਂ ਆਪਾਂ ਯੂਰੀਆ ਪਾਉਂਦੇ ਹਾਂ, ਨਾਈਟ੍ਰੋਜਨ ਵਾਲੀ ਖਾਦ ਪਾਉਂਦੇ ਹਾਂ, ਤਾਂ ਫਸਲ ਡਿੱਗਣ ਦਾ ਖਤਰਾ ਰਹਿੰਦਾ। ਇਸ ਲਈ ਇਹਦੇ ਵਿੱਚ ਪੋਟਾਸ਼ ਦੀ ਕਾਫੀ ਜ਼ਿਆਦਾ ਜ਼ਰੂਰਤ ਹੈ। ਪੋਟਾਸ਼ ਨਾਲ ਹੀ ਝਾੜ ਦੇ ਵਿੱਚ ਵਧੀਆ ਗੱਲ ਬਣਦੀ ਹੈ ਆਪਣੀ। ਤੇ ਅਗਲੀ ਗੱਲ, ਜ਼ਿੰਕ ਦੀ ਘਾਟ ਨਾ ਆਵੇ, 33% ਵਾਲਾ ਜ਼ਿੰਕ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾ ਲਈਏ ਤਾਂ ਝਾੜ ਵਧੀਆ ਬਣੂ। ਜਾਂ ਫਿਰ ਆਪਾਂ ਅੱਧਾ ਕਿਲੋ ਜ਼ਿੰਕ ਸਲਫੇਟ 33% ਵਾਲਾ, ਅੱਧਾ ਕਿਲੋ ਮੈਗਨੀਜ਼ ਸਲਫੇਟ, ਅੱਧਾ ਹੀ ਕਿਲੋ ਚੂਨਾ ਕਲੀ ਵਾਲਾ ਲੈ ਕੇ ਇਹਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਵੀ ਇਹਦੀ ਸਪਰੇਅ ਆਪਾਂ ਕਣਕ ਦੇ ਉੱਤੇ ਕਰ ਦਈਏ, 35 ਕੁ ਦਿਨਾਂ ਦੀ ਫਸਲ ਤੇ ਕਰ ਦਈਏ, ਤੇ ਜ਼ਿੰਕ ਤੇ ਮੈਗਨੀਜ਼ ਸਲਫੇਟ ਦੀ ਘਾਟ ਪੂਰੀ ਹੋ ਜਾਣੀ ਹੈ ਤੇ ਫਸਲ ਦਾ ਜਿਹੜਾ ਫਟਾਰਾ ਬਹੁਤ ਵਧੀਆ ਫਸਲ ਕਰਦੀ ਹੈ ਇਸ ਵੇਲੇ। ਇਹਦਾ ਘੋਲ ਬਣਾਉਣ ਦੇ ਲਈ ਆਪਾਂ ਕਲੀ ਆ ਜਿਹੜੀ 500 ਗ੍ਰਾਮ ਕਲੀ 10 ਲੀਟਰ ਪਾਣੀ ਦੇ ਵਿੱਚ ਇੱਕ ਰਾਤ ਪਹਿਲਾਂ ਭਿਉਂ ਦਿਓ ਤੇ ਉਹ ਜਿਹੜਾ ਪਾਣੀ ਉਹਦਾ ਨਿਤਾਰ ਲਿਓ, ਨਿਤਰੇ ਹੋਏ ਪਾਣੀ ਨੂੰ ਜ਼ਿੰਕ ਤੇ ਮੈਗਨੀਜ਼ ਸਲਫੇਟ ਦੇ ਵਿੱਚ ਰਲਾ ਕੇ ਸਪਰੇਅ ਕਰ ਦਿਓ, ਬਹੁਤ ਵਧੀਆ ਰਿਜ਼ਲਟ ਆਉਂਦੇ ਨੇ, ਬਹੁਤ ਵਧੀਆ ਜਿਹੜਾ ਬੂਝਾ ਬਣੂਗਾ। ਤੇ ਅਗਲੀ ਗੱਲ, ਜਦੋਂ ਭਰਾਵੋ ਇੰਨੀ ਮਾਤਰਾ ਦੇ ਵਿੱਚ ਆਪਾਂ ਖਾਦਾਂ ਪਾਈਆਂ ਹੋਈਆਂ ਤਾਂ ਇਹ ਵੀ ਜ਼ਰੂਰੀ ਆ ਵੀ ਫਸਲ ਤਕੜੀ ਹੋਊਗੀ, ਆਮ ਨਾਲੋਂ ਉਹਦੀ ਹਾਈਟ ਵੀ ਵੱਧ ਆਉਣੀ ਆ। ਜੇਕਰ ਹਾਈਟ ਵੱਧ ਹੁੰਦੀ ਹੈ ਤਾਂ ਫਸਲ ਆਪਣੀ ਡਿੱਗੂਗੀ ਵੀ। ਫਸਲ ਡਿੱਗਣ ਦੇ ਨਾਲ ਜਦੋਂ ਫਸਲ ਡਿੱਗ ਪਈ ਤਾਂ ਝਾੜ ਆਪਣਾ ਘੱਟ ਸਕਦਾ। ਇਸ ਲਈ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ ਕੰਮ ਕਰਨਾ ਆਪਾਂ ਨੂੰ ਪੈਣਾ, ਫਸਲ ਦੇ ਵਿੱਚ ਆਪਾਂ ਨੂੰ ਹਾਈਟ ਨੂੰ ਰੋਕਣ ਦੇ ਲਈ ਗਰੋਥ ਰੈਗੂਲੇਟਰ ਦੀ ਸਪਰੇਅ ਕਰਨੀ ਪੈਣੀ ਆ। ਇਹ ਗਰੋਥ ਰੈਗੂਲੇਟਰ ਫਸਲ ਨੂੰ ਵਧਣ ਤੋਂ ਰੋਕ ਲੈਂਦਾ, ਜਿਹਦੇ ਨਾਲ ਫਸਲ ਦੀ ਹਾਈਟ ਘਟਦੀ ਆ ਅਤੇ ਗੰਢਾਂ ਨੇੜੇ ਨੇੜੇ ਬਣਦੀਆਂ ਨੇ, ਜਿਸ ਨਾਲ ਤਣਾ ਮਜ਼ਬੂਤ ਹੋ ਜਾਂਦਾ ਤੇ ਫਸਲ ਢਹਿੰਦੀ ਨਹੀਂ। ਰੈਗੂਲੇਟਰ ਦਾ ਮਤਲਬ ਹੁੰਦਾ ਗਰੋਥ ਨੂੰ ਰੈਗੂਲੇਟ ਕਰਨਾ।
ਗਰੋਥ ਰੈਗੂਲੇਟਰ ਅਤੇ ਗਰੋਥ ਪ੍ਰਮੋਟਰ, ਇਹਨਾਂ ਦੇ ਫਰਕ ਨੂੰ ਸਮਝਣਾ ਜ਼ਰੂਰੀ ਹੁੰਦਾ। ਗਰੋਥ ਪ੍ਰਮੋਟਰ ਜਿਹੜਾ ਗਰੋਥ ਨੂੰ ਵਧਾਉਂਦਾ, ਹਾਈਟ ਵਧਾ ਦਿੰਦਾ, ਜਦ ਕਿ ਗਰੋਥ ਰੈਗੂਲੇਟਰ ਗਰੋਥ ਨੂੰ ਕੰਟਰੋਲ ਕਰਦਾ। ਜਿਵੇਂ ਬਿਜਲੀ ਵਾਲੇ ਪੱਖੇ ਦੇ ਵਿੱਚ ਗਰੋਥ ਰੈਗੂਲੇਟਰ ਲੱਗਿਆ ਹੁੰਦਾ ਨਾ, ਜਿਹੜਾ ਪੱਖੇ ਦੀ ਸਪੀਡ ਨੂੰ ਘਟਾਉਂਦਾ, ਭਾਵੇਂ ਉਹਨੂੰ ਵਧਾ ਲਓ ਭਾਵੇਂ ਘਟਾ ਲਓ, ਮਤਲਬ ਰੈਗੂਲੇਟ ਕਰਦਾ। ਇੱਥੇ ਆਪਾਂ ਨੂੰ ਦੋ ਸਪਰੇਹਾਂ ਗਰੋਥ ਰੈਗੂਲੇਟਰ ਦੀਆਂ ਕਰਨੀਆਂ ਪੈਣਗੀਆਂ ਤਾਂ ਕਿ ਜ਼ਿਆਦਾ ਖਾਦ ਪਾਉਣ ਨਾਲ ਫਸਲ ਉੱਪਰ ਵੱਲ ਵਧਣ ਦੀ ਥਾਂ ਤੇ ਫਟਾਰੇ ਵੱਲ ਨੂੰ ਜਾਵੇ, ਟਿਲਰਿੰਗ ਵੱਧ ਬਣਾਵੇ। ਤੇ ਇਸ ਲਈ ਗਰੋਥ ਰੈਗੂਲੇਟਰ ਲੀਹੋਸਿਨ ਦੀ ਪਹਿਲੀ ਸਪਰੇਅ ਆਪਾਂ 35 ਦਿਨ ਦੇ ਲਗਭਗ ਕਰਨੀ ਆ, ਜਿਹਦੇ ਨਾਲ ਗਰੋਥ ਉੱਪਰ ਵੱਲ ਜਾਣ ਦੀ ਥਾਂ ਫਟਾਰੇ ਵੱਲ ਨੂੰ ਬੂਟਾ ਚੱਲ ਪੈਂਦਾ, ਗਰੋਥ ਰੁਕ ਜਾਂਦੀ ਆ, ਫਟਾਰਾ ਵੱਧ ਜਾਂਦਾ। ਤੇ ਇਸ ਲਈ ਇੱਕ ਸਪਰੇਅ ਲੀਹੋਸਿਨ ਦੀ 35 ਦਿਨ ਤੇ ਆਪਾਂ ਜ਼ਰੂਰ ਕਰਨੀ ਹੈ। ਦੂਜੀ ਸਪਰੇਅ ਜਦੋਂ ਆਪਣੀ ਫਸਲ 55-60 ਦਿਨ ਦੀ ਹੋ ਜਾਂਦੀ ਆ, ਜੁਆਇੰਟਿੰਗ ਸਟੇਜ ਦੇ ਨੇੜੇ ਆ ਜਾਵੇ, ਉਸ ਵੇਲੇ ਆਪਾਂ ਇੱਕ ਲੀਹੋਸਿਨ ਦੀ ਸਪਰੇਅ ਕਰਨੀ ਆ। ਉਸ ਵੇਲੇ ਇਹਦੇ ਨਾਲ ਕੀ ਆ ਵੀ ਗੰਢਾਂ ਨੇੜੇ ਨੇੜੇ ਬਣਨਗੀਆਂ, ਫਸਲ ਡਿੱਗਣ ਤੋਂ ਬਚੂਗੀ। ਤੇ ਦੂਜੀ ਸਪਰੇਅ 55-60 ਦਿਨ ਦੇ ਨੇੜੇ ਤੇੜੇ ਲੀਹੋਸਿਨ ਦੀ ਕਰਨੀ ਆ। ਅਗਲੀ ਗੱਲ, ਨਦੀਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਕਿਉਂਕਿ ਕਣਕ ਦੇ ਵਿੱਚ ਨਦੀਨਾਂ ਦੇ ਨਾਲ ਝਾੜ ਜਿਹੜਾ 30 ਤੋਂ 35% ਤੱਕ ਘਟ ਜਾਂਦਾ, ਕਈ ਵਾਰ ਤਾਂ 40% ਤੱਕ ਹੀ ਘਟ ਜਾਂਦਾ। ਆਪਣੀ ਕੀਤੀ ਕਰਾਈ ਸਾਰੀ ਬੇਕਾਰ ਜਾ ਸਕਦੀ ਆ। ਇਸ ਲਈ ਨਦੀਨ ਨਾਸ਼ਕ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਵਰਤੇ ਜਾਣ ਤਾਂ ਕਿ ਨਦੀਨ ਚੰਗੀ ਤਰ੍ਹਾਂ ਕਾਬੂ ਆ ਜਾਣ, ਕਿਉਂਕਿ ਕਈ ਵਾਰੀ ਆਪਾਂ ਬਹੁਤ ਹਾਰਡ ਨਦੀਨ ਨਾਸ਼ਕ ਵਰਤ ਲੈਂਦੇ ਹਾਂ, ਉਹਦੇ ਨਾਲ ਫਸਲ ਦਾ ਜਿਹੜਾ ਨੁਕਸਾਨ ਹੋ ਜਾਂਦਾ, ਝਾੜ ਘਟ ਵੀ ਸਕਦਾ। ਜਿਵੇਂ ਕਾਫੀ ਸਾਰੇ ਲੋਕ ਮੈਟਰੀਬਿਊਜ਼ਨ ਦੀ ਵਰਤੋਂ ਸਿੱਧੀ ਛਿੱਟੇ ਨਾਲ ਕਰ ਦਿੰਦੇ ਨੇ ਤੇ ਇਹਦੇ ਨਾਲ ਨੁਕਸਾਨ ਹੋ ਸਕਦਾ। ਮੈਨੂਅਲ ਤਰੀਕੇ ਦੇ ਨਾਲ ਆਪਾਂ ਨਦੀਨ ਕੱਢ ਨਹੀਂ ਸਕਦੇ ਵੱਡੇ ਰਕਬੇ ਚੋਂ, ਸੋ ਨਦੀਨ ਨਾਸ਼ਕ ਵਰਤਣਾ ਹੀ ਪੈਣਾ, ਪਰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਸਹੀ ਦਵਾਈ ਵਰਤ ਕੇ ਨਦੀਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀਏ। ਤਾਂ ਇਸ ਗੱਲ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਅਗਲੀ ਗੱਲ ਵੀ ਬਹੁਤ ਧਿਆਨ ਦੇਣ ਵਾਲੀ ਗੱਲ ਹੈ, ਕਣਕ ਦੀ ਫਸਲ ਦਾ ਦੋ ਬਿਮਾਰੀਆਂ ਪੀਲੀ ਕੁੰਗੀ ਤੇ ਭੂਰੀ ਕੁੰਗੀ ਕਾਫੀ ਨੁਕਸਾਨ ਕਰਦੀਆਂ ਨੇ। ਇਹਨਾਂ ਨਾਲ ਬਹੁਤ ਜ਼ਿਆਦਾ ਝਾੜ ਘਟ ਜਾਂਦਾ ਤੇ ਕਾਫੀ ਰੋਲ ਇਹਨਾਂ ਦਾ ਝਾੜ ਘਟਾਉਣ ਦੇ ਵਿੱਚ ਹੁੰਦਾ। ਇਹਨਾਂ ਬਿਮਾਰੀਆਂ ਨੂੰ ਆਉਣ ਤੋਂ ਪਹਿਲਾਂ ਹੀ ਆਪਾਂ ਨੇ ਕੰਟਰੋਲ ਕਰਨਾ ਹੁੰਦਾ। ਇਸ ਲਈ ਬਿਮਾਰੀ ਆਉਣ ਦਾ ਇੰਤਜ਼ਾਰ ਨਾ ਕੀਤਾ ਜਾਵੇ, ਇੱਕ ਸਪਰੇਅ ਉੱਲੀ ਨਾਸ਼ਕ ਦੀ ਬਿਮਾਰੀ ਆਉਣ ਤੋਂ ਪਹਿਲਾਂ ਹੀ ਕਰ ਦਿੱਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਨਾ। ਕਾਫੀ ਸਾਰੀਆਂ ਦਵਾਈਆਂ ਉੱਲੀ ਨਾਸ਼ਕ ਦੇ ਤੌਰ ਤੇ ਆਪਣੇ ਕੋਲੇ ਹੈਗੀਆਂ, ਵਧੀਆ ਤੋਂ ਵਧੀਆ ਦਵਾਈਆਂ, ਜਿਨ੍ਹਾਂ ਚਲੋ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਆਪਾਂ ਕਰ ਸਕਦੇ ਹਾਂ, ਨਟੀਵੋ ਵਾਲਾ ਟੈਕਨੀਕਲ ਵੀ ਹੈ, ਬਹੁਤ ਵਧੀਆ ਹੈਗਾ, ਉਹ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਪੀਲੀ ਕੁੰਗੀ ਤੇ ਭੂਰੀ ਕੁੰਗੀ ਦੇ ਇਲਾਜ ਦੇ ਲਈ ਦੋਵੇਂ ਦਵਾਈਆਂ ਬਹੁਤ ਵਧੀਆ ਨੇ, ਇਹਨਾਂ ਦੀ ਸਪਰੇਅ ਕਰਨੀ ਚਾਹੀਦੀ ਹੈ।
ਬਸ ਇਹ ਜ਼ਰੂਰੀ ਆ ਵੀ ਆਪਾਂ ਉੱਲੀ ਆਉਣ ਦਾ ਇੰਤਜ਼ਾਰ ਨਹੀਂ ਕਰਨਾ, ਪਹਿਲਾਂ ਹੀ ਸਪਰੇਅ ਕਰ ਦਈਏ। ਤੇ ਇਹ ਤਰੀਕਾ ਇਹਦੇ 'ਚ ਆਪਾਂ ਨੂੰ ਵਰਤਣਾ ਪੈਂਦਾ ਜਦੋਂ ਆਪਾਂ ਪੋਟੈਂਸ਼ੀਅਲ ਯੀਲਡ ਦੀ ਗੱਲ ਕਰਦੇ ਹਾਂ। ਤੇ ਫਸਲ ਨਿਸਰਨ ਵੇਲੇ ਚੇਪਾ ਜਾਂ ਤੇਲਾ ਫਸਲ ਦਾ ਨੁਕਸਾਨ ਕਰ ਦਿੰਦਾ ਹੈ, ਝਾੜ ਆਪਣਾ ਘਟਾ ਸਕਦਾ। ਇਹਦੇ ਵਿੱਚ ਤੇਲੇ ਵਾਲੀ ਤੇ ਨਾਲ ਹੀ ਉੱਲੀ ਨਾਸ਼ਕ ਦੀ ਇੱਕ ਸਪਰੇਅ ਕਰ ਹੀ ਦਿੱਤੀ ਜਾਵੇ ਤਾਂ ਕਿ ਝਾੜ ਘਟਣ ਦੀ ਕੋਈ ਗੁੰਜਾਇਸ਼ ਨਾ ਰਹੇ। ਤੇਲਾ ਭਾਵੇਂ ਆਪਾਂ ਨੂੰ ਘੱਟ ਦਿਖਾਈ ਦਿੰਦਾ, ਪਰ ਸਪਰੇਅ ਆਪਾਂ ਕਰ ਦੇਣੀ ਹੈ। ਦੂਜੀ ਗੱਲ, ਝਾੜ ਵਧਾਉਣ ਦੇ ਵਾਸਤੇ NPK ਦੀ ਵਰਤੋਂ ਦੀ ਆਪਾਂ ਨੂੰ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ। NPK ਆਪਾਂ ਇਹਦੇ ਵਿੱਚ ਸਪਰੇਅ ਕਰਨਾ ਹੁੰਦਾ, ਕਿਉਂਕਿ ਕਈ ਵਾਰ ਮਾਰਚ ਦੇ ਮਹੀਨੇ ਦੇ ਵਿੱਚ ਟੈਂਪਰੇਚਰ ਅਸਧਾਰਨ ਤਰੀਕੇ ਦੇ ਨਾਲ ਹੀ ਵੱਧ ਜਾਂਦੇ ਨੇ, ਜਿਹਦੇ ਨਾਲ ਝਾੜ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ। ਉਹਨੂੰ ਕੰਟਰੋਲ ਕਰਨ ਦੇ ਲਈ 13-0-45 ਦੀ ਸਪਰੇਅ ਦੀ ਲੋੜ ਪੈਂਦੀ ਆ। ਗਰਮੀ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਲਈ 13-0-45 ਦੇ ਦੋ ਸਪਰੇਅ ਯੂਨੀਵਰਸਿਟੀ ਦੇ ਵੱਲੋਂ ਵੀ ਸਿਫਾਰਸ਼ ਕੀਤੇ ਜਾਂਦੇ ਨੇ। ਪਹਿਲੀ ਸਪਰੇਅ 13-0-45 ਜਦੋਂ ਫਸਲ ਆਪਣੀ ਗੋਭ ਦੇ ਵਿੱਚ ਹੋਵੇ ਉਸ ਵੇਲੇ 4 ਕਿਲੋ, ਯਾਦ ਰੱਖਿਓ 4 ਕਿਲੋ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰਨੀ ਹੈ। 4 ਕਿਲੋ ਕਾਫੀ ਜ਼ਿਆਦਾ NPK ਹੋ ਜਾਂਦਾ, ਕਈ ਵਾਰੀ ਪੱਤੇ ਸੜ ਸਕਦੇ ਨੇ। ਜੇਕਰ 200 ਲੀਟਰ ਪਾਣੀ ਨਹੀਂ ਲਾ ਸਕਦੇ ਤਾਂ 150 ਲੀਟਰ ਪਾਣੀ ਦੇ ਵਿੱਚ 3 ਕਿਲੋ ਕਰ ਦਿਓ। ਫਿਰ ਜੇ ਵੀ 300 ਵੀ ਨਹੀਂ, 150 ਵੀ ਨਹੀਂ ਲੱਗਦਾ, ਫਿਰ 100 ਲੀਟਰ 'ਚ 2 ਕਿਲੋ ਕਰ ਦਿਓ। ਵੈਸੇ ਸਿਫਾਰਸ਼ 4 ਕਿਲੋ ਦੀ 200 ਲੀਟਰ ਪਾਣੀ 'ਚ ਹੈ। ਇਹਦੀਆਂ ਦੋ ਸਪਰੇਆਂ ਕਰਨੀਆਂ ਨੇ ਆਪਾਂ। ਇੱਕ ਆਪਣੀ ਸਪਰੇਅ ਜਿਹੜੀ ਹੋਣੀ ਹੈ ਉਹ ਜਦੋਂ ਫਸਲ ਆਪਣੀ ਗੋਭ ਦੇ ਵਿੱਚ ਆ ਉਸ ਵੇਲੇ, ਇੱਕ ਸਪਰੇਅ 13-0-45 ਦੀ ਜਦੋਂ ਫਸਲ ਦੇ ਵਿੱਚ ਬੂਰ ਹੁੰਦਾ ਉਸ ਵੇਲੇ ਕਰਦੀ ਹੈ। ਇਹਦੇ ਨਾਲ ਜਿਹੜਾ ਗਰਮੀ ਦਾ ਝਾੜ ਪ੍ਰਭਾਵ ਘਟਦਾ ਤੇ ਝਾੜ ਵੱਧ ਮਿਲਦਾ, ਕਿਉਂਕਿ ਝਾੜ ਦੇ ਵਿੱਚ ਵੱਡਾ ਨੁਕਸਾਨ ਗਰਮੀ, ਜਦੋਂ ਮਾਰਚ ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਹੁੰਦੀ ਹੈ, ਟੈਂਪਰੇਚਰ ਵੱਧਦਾ ਤਾਂ ਝਾੜ ਨੂੰ ਪ੍ਰਭਾਵਿਤ ਕਰ ਜਾਂਦਾ। ਸੋ ਉਸ ਵੇਲੇ ਆਪਾਂ ਗਰਮੀ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਵਾਸਤੇ 13-0-45 ਦੀ ਸਪਰੇਅ ਕਰਨੀ ਹੈ। ਅਗਲੀ ਗੱਲ, ਪਾਣੀ ਦੀ ਸਹੀ ਮੈਨੇਜਮੈਂਟ ਸਹੀ ਤਰੀਕੇ ਨਾਲ ਕਰਨੀ ਹੈ, ਕਿਉਂਕਿ ਜੇਕਰ ਪਾਣੀ ਆਪਾਂ ਫਸਲ ਦੇ ਵਿੱਚ ਸਹੀ ਤਰੀਕੇ ਦੇ ਨਾਲ ਨਹੀਂ ਲਾਉਂਦੇ ਤਾਂ ਝਾੜ ਦਾ ਕਾਫੀ ਨੁਕਸਾਨ ਹੋ ਸਕਦਾ, ਕੀਤੀ ਕਰਾਈ ਨੁਕਸਾਨ ਹੋ ਜਾਊਗਾ। ਪਹਿਲਾ ਪਾਣੀ 25 ਦਿਨ ਤੇ ਆਪਾਂ ਜਿਸ ਤਰ੍ਹਾਂ ਲਾਉਂਦੇ ਹਾਂ ਕਰਨਾ ਹੀ ਕਰਨਾ। ਅੰਤ ਵਾਲਾ ਪਾਣੀ ਬਹੁਤ ਸੋਚ ਸਮਝ ਕੇ ਲਾਉਣਾ, ਆਖਰੀ ਪਾਣੀ ਦੀ ਬੜੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਸੋਚ ਸਮਝ ਕੇ ਲਾਉਣ ਦੀ। ਤੇ ਝਾੜ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਆਖਰੀ ਪਾਣੀ ਦਾ ਹੁੰਦਾ, ਕਿਉਂਕਿ ਜੇ ਆਪਾਂ ਪਾਣੀ ਪਹਿਲਾਂ ਬੰਦ ਕਰਤਾ ਫਸਲ ਦਾ, ਮੰਨ ਲਓ ਲਾਸਟ ਪਾਣੀ ਪਹਿਲਾਂ ਬੰਦ ਕਰਤਾ, ਫਿਰ ਵੀ ਨੁਕਸਾਨ ਹੋ ਸਕਦਾ। ਜੇਕਰ ਪਾਣੀ ਸਮੇਂ ਤੋਂ ਬਾਅਦ ਵੀ ਲਾਈ ਜਾਈਏ ਆਪਾਂ, ਫਿਰ ਵੀ ਨੁਕਸਾਨ ਹੋ ਸਕਦਾ। ਆਖਰੀ ਪਾਣੀ ਬਹੁਤ ਬਹੁਤ ਸੋਚ ਸਮਝ ਕੇ ਲਾਉਣਾ ਹੁੰਦਾ, ਕਿਉਂਕਿ ਇਸ ਵੇਲੇ ਪਾਣੀ ਲਾਉਣ ਦੇ ਨਾਲ ਹਵਾ ਵਗੈਰਾ ਜਦੋਂ ਚੱਲਦੀ ਹੈ ਤਾਂ ਫਸਲ ਡਿੱਗ ਜਾਂਦੀ ਹੈ, ਇਹਦੇ ਨਾਲ ਵੀ ਬਹੁਤ ਜ਼ਿਆਦਾ ਆਪਣਾ ਨੁਕਸਾਨ ਹੋ ਜਾਂਦਾ। ਹਵਾ ਨੂੰ ਦੇਖ ਕੇ ਆਖਰੀ ਪਾਣੀ ਨੂੰ ਆਪਾਂ ਬਹੁਤ ਧਿਆਨ ਦੇ ਵਿੱਚ ਰੱਖਣਾ ਤੇ ਬਹੁਤ ਸੋਚ ਸਮਝ ਕੇ ਆਖਰੀ ਪਾਣੀ ਲਾਉਣਾ, ਕਿਉਂਕਿ ਕੀਤੀ ਕਰਾਈ ਸਾਰੀ ਇਸ ਵੇਲੇ ਆਪਣੀ ਨੁਕਸਾਨ ਹੋ ਸਕਦਾ। ਇਹ ਲਾਸਟ ਸਟੇਜ ਹੁੰਦੀ ਆ। ਜੇਕਰ ਆਪਾਂ ਇਹਨਾਂ ਸਾਰੀਆਂ ਤਰੀਕਾਂ ਨੂੰ, ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਅਮਲ ਦੇ ਵਿੱਚ ਲਿਆ ਕੇ ਸਹੀ ਤਰੀਕੇ ਦੇ ਨਾਲ ਪ੍ਰੈਕਟਿਸ ਕਰਾਂਗੇ ਤਾਂ ਝਾੜ ਦੇ ਵਿੱਚ ਜ਼ਰੂਰ ਵਾਧਾ ਵੇਖਣ ਨੂੰ ਮਿਲੇਗਾ। ਵੈਸੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਆਪਾਂ ਖਾਦਾਂ ਵਗੈਰਾ ਸਾਰਾ ਕੁਝ ਪਾ ਲੈਂਦੇ ਹਾਂ, ਕਈ ਵਾਰੀ ਆਪਾਂ ਤੋਂ ਸਪਰੇਅ ਸਹੀ ਸਮੇਂ 'ਤੇ ਨਹੀਂ ਹੁੰਦੀ। ਜੇ ਲਿਹੋਸਿਨ ਦੀ ਸਪਰੇਅ ਨਾ ਹੋ ਸਕੀ, ਆਪਾਂ ਤੋਂ ਸਹੀ ਸਮੇਂ 'ਤੇ ਨਹੀਂ ਹੁੰਦੀਆਂ, ਤਾਂ ਫਸਲ ਦੀ ਹਾਈਟ ਨੇ ਵੱਧ ਜਾਣਾ, ਫਸਲ ਢਹਿ ਜਾਂਦੀ ਆ। ਜਾਂ ਆਪਾਂ ਤੋਂ ਸਹੀ ਸਮੇਂ 'ਤੇ ਉੱਲੀ ਨਾਸ਼ਕ ਦੀ ਸਪਰੇਅ ਨਾ ਹੋਈ ਤਦ ਵੀ ਫਸਲ ਦਾ ਨੁਕਸਾਨ ਹੋ ਸਕਦਾ। ਬਾਕੀ ਵੀ ਲਾਸਟ ਜਿਹੜਾ ਪਾਣੀ ਹੈ ਉਹਨੂੰ ਬਹੁਤ ਵਿੱਚ ਧਿਆਨ 'ਚ ਰੱਖ ਕੇ ਪਾਣੀ ਲਾਉਣਾ, ਕਿਉਂਕਿ ਸਹੀ ਸਮੇਂ 'ਤੇ ਨਹੀਂ ਲਾਉਂਦੇ ਤਦ ਵੀ ਨੁਕਸਾਨ ਹੈ। ਜੇ ਫਸਲ ਬਾਅਦ ਵਿੱਚ ਲਾਤਾ ਫਸਲ ਦਾ।